ਮੁਆਵਜ਼ਾ ਤੁਰੰਤ ਜਾਰੀ ਕਰੋ। ਦਿੱਲੀ ਦੇ ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਤੁਰੰਤ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। MSP guarantee ਲਾਗੂ ਕਰੋ। ਦਿੱਲੀ ਦੇ ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ ਤੁਰੰਤ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਜਿੰਦਾਬਾਦ। ਦਿੱਲੀ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਦਿੱਲੀ ਕਿਸਾਨ ਮੋਰਚੇ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਦਿੱਲੀ ਕਿਸਾਨ ਮੋਰਚੇ ਦੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸ਼ਹੀਦ ਪਰਿਵਾਰਾਂ ਨੂੰ ਮੁਆਵਜ਼ਾ ਤੁਰੰਤ ਜਾਰੀ ਕਰੋ। ਜਾਰੀ ਕਰੋ, ਜਾਰੀ। ਤੁਰੰਤ ਦਿਓ। ਤੁਰੰਤ ਦਿਓ, ਤੁਰੰਤ ਦਿਓ। ਕਰੋ, ਗਰੰਟੀ ਕਰੋ। MSP ਕਾਨੂੰਨ ਦੀ ਗਰੰਟੀ ਕਰੋ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਜਰਨੈਲ ਸਿੰਘ ਮਧਰਾ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਦਾ ਜਿਹੜਾ ਧਰਨਾ ਲਾਇਆ ਗਿਆ ਡੀਸੀ ਦਫ਼ਤਰ ਮੂਹਰੇ, ਇਹਦੇ ਕੀ ਕੀ ਮੰਗਾਂ ਨੂੰ ਲੈ ਕੇ ਲਾਇਆ ਗਿਆ?
ਇਹ ਜਿਹੜੀ ਅੱਜ ਚੌਥੀ ਵਰ੍ਹੇਗੰਢ ਹੈ, ਅੱਜ ਦੇ ਦਿਨ ਅਸੀਂ ਦਿੱਲੀ ਕਿਸਾਨ ਮੋਰਚੇ ਦੇ ਸੱਦੇ ਤੇ ਆਪਦੀਆਂ ਬਣਦੀਆਂ ਹੱਕੀ ਮੰਗਾਂ ਮਨਾਉਣ ਗਏ ਸੀ, ਜਿਹਦੇ ਵਿੱਚ MSP ਹੈ, ਉਹਦਾ ਗਰੰਟੀ ਕਾਨੂੰਨ ਲਾਗੂ ਕੀਤਾ ਜਾਵੇ, ਬਿਜਲੀ ਬਿੱਲ 2020 ਉਹ ਲਾਗੂ ਕੀਤਾ ਜਾਵੇ ਤੇ ਜਿਹੜੀਆਂ ਮੰਡੀਆਂ ਦਾ ਭੋਗ ਪਾਉਣਾ ਚਾਹੁੰਦਾ ਅੰਬਾਨੀਆਂ ਅਡਾਨੀਆਂ ਦੇ, ਮਤਲਬ ਉਹਨਾਂ ਦੇ ਮਤਲਬ ਹੱਕ 'ਚ ਨਹੀਂ ਕਾਨੂੰਨ ਲਾਗੂ ਹੋਣਾ ਚਾਹੀਦਾ, ਸਾਡੀਆਂ ਮੰਡੀਆਂ ਦਾ ਭੋਗ ਪਾਉਣਾ ਚਾਹੁੰਦੀ ਹੈ। ਤੇ ਇਹਦੇ ਨਾਲ ਹੀ ਜਿਹੜੇ ਸਾਡੇ ਸ਼ਹੀਦ ਪਰਿਵਾਰ ਹੈ, 750 ਤੋਂ ਉੱਪਰ ਹੈ, ਉਹਨਾਂ ਪਰਿਵਾਰਾਂ ਨੂੰ 10-10 ਲੱਖ ਰੁਪਈਆ, ਇੱਕ ਸਰਕਾਰੀ ਨੌਕਰੀ ਤੁਰੰਤ ਜਾਰੀ ਕੀਤੀ ਜਾਵੇ। ਇਹ ਬਣਦੀਆਂ ਜਿਹੜੀਆਂ ਹੱਕੀ ਮੰਗਾਂ ਹੈ, ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਪੂਰੇ ਪੰਜਾਬ ਦੇ ਵਿੱਚ ਡੀਸੀ ਹੈੱਡਕੁਆਟਰ ਦੇ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਇਹ ਮੋਰਚੇ ਲਾਏ ਹੋਏ ਹੈ। ਅਜੇ ਮਿਸ਼ਰਾ ਟਹਿਣੀ, ਜੋ BJP ਦਾ ਆਗੂ ਹੈ, ਉਹਦਾ ਪੁੱਤਰ ਟਹਿਣੀ, ਉਹਨਾਂ ਨੂੰ ਵੀ ਸਖਤ ਸਜ਼ਾਵਾਂ ਦਿੱਤੀਆਂ ਜਾਣ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਓਨਾ ਚਿਰ ਇਹ ਮੋਰਚੇ ਜਾਰੀ ਰਹਿਣਗੇ ਜਿੰਨਾ ਚਿਰ ਇਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਮਿਲਦੀਆਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਮਲਜੀਤ ਕੌਰ ਬਰਨਾਲਾ।
ਅੱਜ ਦੀ ਜਿਹੜਾ ਡੀਸੀ ਦਫ਼ਤਰ ਦੇ ਵਿੱਚ ਧਰਨਾ ਲਾਇਆ ਗਿਆ, ਕਿਸ ਕਿਸ ਮੰਗਾਂ ਨੂੰ ਲੈ ਕੇ ਲਾਇਆ ਗਿਆ, ਕੀ?
ਇਹ ਸੰਯੁਕਤ ਮੋਰਚੇ ਦੇ ਸੱਦੇ ਤੇ, ਕਿਉਂਕਿ ਜਿਹੜਾ 26 ਨਵੰਬਰ ਨੂੰ 2020 ਦੇ ਵਿੱਚ, ਕਿਉਂਕਿ ਜਿਹੜਾ ਕਾਲੇ ਕਾਨੂੰਨਾਂ ਦੇ ਖਿਲਾਫ ਮੋਰਚਾ ਪਹਿਲਾਂ ਪੰਜਾਬ ਦੇ ਵਿੱਚ ਚੱਲਿਆ ਸੀ, ਫਿਰ ਸੰਯੁਕਤ ਮੋਰਚੇ ਦਾ ਸੱਦਾ ਸੀ ਕਿ ਦਿੱਲੀ ਨੂੰ ਕੂਚ ਕਰੋ। ਅਸੀਂ 26 ਨਵੰਬਰ ਨੂੰ ਜਾਣੀ ਇਤਿਹਾਸਕ ਦਿਨ ਹੈਗਾ ਸਾਡਾ, ਉਹ ਇਤਿਹਾਸਕ ਦਿਨ ਦੇ ਉੱਤੇ ਸੰਯੁਕਤ ਮੋਰਚੇ ਨੇ 12 ਮੰਗਾਂ ਕੱਢੀਆਂ ਹੋਈਆਂ ਹੈਗੀਆਂ ਨੇ, ਜਿਹੜੀਆਂ ਅਸੀਂ ਉਦੋਂ ਵੀ ਲੈ ਕੇ ਚੱਲੇ ਸੀ ਕਿ ਜਿਹੜੀ ਸਾਡੀ ਪਹਿਲੀ ਮੰਗ ਸੀ ਕਿ ਤਿੰਨ ਜਿਹੜੇ ਕਾਲੇ ਕਾਨੂੰਨ ਨੇ ਉਹ ਵੀ ਰੱਦ ਕੀਤੇ ਜਾਣ ਤੇ ਉਦੋਂ ਗਾਹਾਂ ਕਾਲੇ ਕਾਨੂੰਨਾਂ ਦੇ ਤਹਿਤ ਹੀ ਸਾਡੇ ਕਿਸਾਨ ਮਜ਼ਦੂਰਾਂ ਦੇ ਸਿਰ ਤੇ ਜਾਣੀ ਆਪਣਾ ਪਰਚੇ ਦਰਜ ਕੀਤੇ ਹੈਗੇ ਸੀਗੇ, ਜਿਨ੍ਹਾਂ ਨੇ ਪ੍ਰੋਟੈਸਟ ਕੀਤਾ ਸੀ, ਉਹ ਵੀ ਸਾਡੀ ਮੰਗ ਸੀ ਕਿ ਪਰਚੇ ਨੇ ਜਿਹੜੇ ਉਹ ਮਤਲਬ ਉਹ ਕੀਤੇ ਜਾਣ। ਤੇ ਉਸ ਤੋਂ ਬਾਅਦ ਜਿਹੜੀ ਹੋਰ ਮੰਗਾਂ ਸੀਗੀਆਂ ਕਿ ਜਿਵੇਂ ਤਿੰਨ ਜਿਹੜੇ ਮਜ਼ਦੂਰ ਕੋਡ ਸੀਗੇ ਚਾਰ, ਉਹ ਲਾਗੂ ਕੀਤੇ ਸੀਗੇ, ਉਹ ਵੀ ਸਾਡਾ ਸੀ ਕਿ ਇਹ ਮਜ਼ਦੂਰਾਂ ਦੇ ਜਿਹੜਾ ਕੋਡ ਲਗਾਇਆ ਹੈਗਾ, ਉਹ ਵੀ ਤੁਰੰਤ ਮਤਲਬ ਕਿ ਬੰਦ ਕੀਤਾ ਜਾਵੇ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਕਿ ਸਮਾਰਟ ਮੀਟਰ ਲਾਉਣੇ, ਜਿਵੇਂ ਬਿਜਲੀ 2020 ਐਕਟ ਹੈ ਜਿਹੜਾ, ਉਹ ਰੱਦ ਕੀਤਾ ਜਾਵੇ, ਇਹ ਸਾਡੀ ਮੰਗ ਸੀ। ਸਵਾਮੀਨਾਥਨ ਦੀ ਰਿਪੋਰਟ ਸੀ ਜਿਹੜੀ, ਉਹ ਲਾਗੂ ਕੀਤੀ ਜਾਵੇ। ਤੇ ਉਦੋਂ ਗਾਹਾਂ ਸੀ ਜਿਹੜਾ ਸਾਡੇ ਤੇ ਸਮੁੱਚਾ ਕਰਜ਼ਾ ਚੜ੍ਹਿਆ ਹੋਇਆ ਹੈਗਾ, ਉਹ ਮਾਫ ਕੀਤਾ ਜਾਵੇ।
ਤੇ ਇਹ ਸਾਡੇ ਜਿਹੜੇ ਹੱਕ ਦੇ ਕਾਨੂੰਨ, ਕਿਸਾਨ ਤੇ ਮਜ਼ਦੂਰ ਦੇ ਹੱਕ ਦੇ ਕਾਨੂੰਨ ਬਣਾਏ ਜਾਣ। ਜਿਹੜਾ ਜਾਣੀ ਮਨਰੇਗਾ ਦਾ ਸੀਗਾ ਸਾਡਾ ਮਜ਼ਦੂਰਾਂ ਦਾ, ਅਸੀਂ ਨਾਲ ਮੰਗ ਪਾਈ ਹੋਈ ਸੀ ਕਿ ਉਹਨਾਂ ਨੂੰ ਜਿਹੜਾ 200 ਦਿਨ ਦਾ ਕੰਮ ਹੈਗਾ ਉਹ ਵੀ ਤੁਰੰਤ ਦਿੱਤਾ ਜਾਵੇ ਤੇ ਉਹਨਾਂ ਦੀ ਜਿਹੜੀ ਦਿਹਾੜੀ ਹੈ ਉਹ 700 ਕੀਤੀ ਜਾਵੇ। ਜਾਣੀ ਇਦਾਂ ਦੀਆਂ ਸਾਡੀਆਂ ਬਹੁਤ ਸਾਰੀਆਂ ਮੰਗਾਂ ਸੀਗੀਆਂ। ਤੇ ਬਾਕੀ ਇਹ ਸੀ ਵੀ ਜਿੰਨੇ ਸਾਡੇ ਉੱਥੇ ਸ਼ਹੀਦ ਹੋਏ ਨੇ ਅੰਦੋਲਨ ਦੇ ਦੌਰਾਨ, ਉਹਨਾਂ ਨੂੰ ਤੁਰੰਤ ਜਾਣੀ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਵੇ, ਉਹਨਾਂ ਦੇ ਪਰਿਵਾਰਾਂ ਨੂੰ 10-10 ਲੱਖ ਦੇ ਜਿਹੜੇ ਮਤਲਬ ਮੁਆਵਜ਼ੇ ਨੇ ਉਹ ਦਿੱਤੇ ਜਾਣ, ਕਰਜ਼ੇ ਮਾਫ ਕੀਤੇ ਜਾਣ। ਇਹ ਸਾਡੀਆਂ ਮੰਗਾਂ ਸੀਗੀਆਂ, ਪਰ ਹਾਲ ਤੱਕ ਜਿਹੜੀਆਂ ਸਰਕਾਰਾਂ ਨੇ 4 ਸਾਲ ਹੋ ਗਏ ਟਸ ਤੋਂ ਮਸ ਨਹੀਂ ਹੋ ਰਹੀਆਂ, ਸਗੋਂ ਲਗਾਤਾਰ ਹੀ ਸਾਡੇ ਤੇ ਜਿਹੜੇ ਕਾਨੂੰਨ ਨੇ ਟੇਢੇ ਮੇਢੇ ਢੰਗਾਂ ਦੇ ਨਾਲ ਸਾਡੇ ਤੇ ਲਾਗੂ ਕਰਨ ਤੁਰੀਆਂ ਹੋਈਆਂ ਨੇਗੀਆਂ, ਸਾਡੀਆਂ ਜ਼ਮੀਨਾਂ ਅਕਵਾਇਰ ਕਰਨ ਲੱਗੀਆਂ ਹੋਈਆਂ ਨੇ, ਸਾਡੇ ਪਾਣੀ ਹੜੱਪਣ ਲੱਗੀਆਂ ਹੋਈਆਂ ਨੇਗੀਆਂ। ਜਾਣੀ ਇਹ ਅਸੀਂ ਜਿਹੜਾ ਅੱਜ ਉਹ ਇਤਿਹਾਸਕ ਦਿਨ ਦੇ ਉੱਤੇ ਇਹ ਮੰਗ ਪੱਤਰ ਵੀ ਦੇਣਾ ਡੀਸੀ ਸਾਹਿਬ ਨੂੰ, ਤੇ ਇਹ ਸਾਡੀਆਂ ਮੰਗਾਂ ਨੇਗੀਆਂ ਕਿ ਜੇ ਸਾਡੀਆਂ ਮੰਗਾਂ ਦੀ ਸੁਣਵਾਈ ਨਾ ਕੀਤੀ, ਅਸੀਂ ਪ੍ਰੋਟੈਸਟ ਆ ਜਿਹੜਾ ਸੰਯੁਕਤ ਮੋਰਚੇ ਵੱਲੋਂ ਜੋ ਵੀ ਸੱਦਾ ਆਊਗਾ ਅਸੀਂ ਤੇਜ਼ ਕਰਾਂਗੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ?
ਚਮਕੌਰ ਸਿੰਘ ਨੈਣੇਵਾਲ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਬਰਨਾਲਾ।
ਅੱਜ ਦਾ ਜਿਹੜਾ ਇੱਥੇ ਇਕੱਠ ਰੱਖਿਆ ਗਿਆ ਡੀਸੀ ਦਫ਼ਤਰ ਦੇ ਵਿੱਚ, ਕੀ ਕੀ ਮੁੱਖ ਮੰਗਾਂ ਨੂੰ ਲੈ ਕੇ ਰੱਖਿਆ?
ਜਿਹੜਾ ਅੱਜ ਦਾ ਇਕੱਠ ਹੈ, ਜੋ 26 ਨਵੰਬਰ ਨੂੰ ਦਿੱਲੀ ਗਏ ਸੀ, ਉਹਦੀ ਅੱਜ ਚੌਥੀ ਵਰ੍ਹੇਗੰਢ ਹੈ। ਉਹ ਚੌਥੀ ਵਰ੍ਹੇਗੰਢ ਨੂੰ ਲੈ ਕੇ ਅੱਜ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ। ਜੋ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ, ਜੋ ਸਰਕਾਰ ਨੇ ਲਿਖਤੀ ਮੰਨੀਆਂ ਸੀ, ਫਸਲਾਂ ਦੀ MSP ਦਾ ਗਰੰਟੀ ਕਾਨੂੰਨ, ਸ਼ਹੀਦ ਪਰਿਵਾਰਾਂ ਨੂੰ 10 ਲੱਖ ਮੁਆਵਜ਼ਾ ਤੇ ਨੌਕਰੀ ਜਾਂ ਹੋਰ ਜਿਹੜੇ ਕੰਪਨਸੇਸ਼ਨ ਰਹਿੰਦੀਆਂ ਮੰਗਾਂ ਹੈ, ਜੋ ਉਦੋਂ ਸਰਕਾਰ ਨੇ ਮੰਨੀਆਂ, ਜਾਂ ਦਿੱਲੀ ਦੇ ਵੇਲੇ ਜੇ ਉਹ ਪਰਚੇ ਦਰਜ ਕਰੇ ਆ ਕਿਸਾਨਾਂ ਮਜ਼ਦੂਰਾਂ ਤੇ, ਉਹ ਪਰਚਿਆਂ ਵਾਲੀਆਂ ਗੱਲਾਂ, ਹੋਰ ਵੀ ਮੰਗਾਂ ਨੇ ਕਿਸਾਨਾਂ ਦੀਆਂ, ਉਹਨਾਂ ਮੰਗਾਂ ਨੂੰ ਲੈ ਕੇ ਅੱਜ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਹੈ। ਉਹਦੇ ਤਹਿਤ ਹੀ ਅੱਜ ਪੰਜਾਬ ਦੇ ਸਾਰੇ ਡੀਸੀ ਦਫ਼ਤਰਾਂ ਤੇ ਇਕੱਠ ਨੇ। ਅਸੀਂ ਵੀ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਰਨਾਲੇ ਡੀਸੀ ਦਫ਼ਤਰ ਆਪਦਾ ਧਰਨਾ ਦੇ ਕੇ ਉਹ ਮੰਗ ਪੱਤਰ ਦੇਵਾਂਗੇ ਡੀਸੀ।
ਕੀ ਕੀ ਮੁੱਖ ਮੰਗਾਂ ਨੂੰ ਲੈ ਕੇ ਧਰਨਾ?
ਮੁੱਖ ਮੰਗ ਤਾਂ ਇਹੀ ਹੈ ਵੀ MSP ਦਾ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਸਾਨਾਂ ਦੇ ਕਰਜ਼ੇ ਖਤਮ ਕੀਤੇ ਜਾਣ, ਕਿਸਾਨਾਂ ਤੇ ਦਿੱਲੀ ਵਾਲੇ ਜਿਹੜੇ ਪਰਚੇ ਹੋਏ ਆ ਉਹ ਪਰਚੇ ਰੱਦ ਕਰੇ ਜਾਣ। ਇਹ ਪੰਜ ਚਾਰ ਮੁੱਖ ਮੰਗਾਂ ਹੈ ਜਿਹੜੀਆਂ ਇਸ ਮੋਰਚੇ ਦੀਆਂ, ਅੱਜ ਦੇ ਧਰਨਿਆਂ ਦੀਆਂ ਹੈ।